On air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਜਦੋਂ 14 ਸਾਲਾ ਜਵਾਕ ਅਲਮਾਰੀ ਦੇ ਵਿੱਚੋਂ ਕੱਪੜੇ ਕੱਢਣ ਦੇ ਲਈ ਜਾਂਦਾ ਹੈ ਤਾਂ ਉੱਥੇ ਉਸਦੇ ਪਿਤਾ ਦਾ ਪਿਸਤਲ ਪਿਆ ਹੁੰਦਾ ਹੈ। ਪਿਸਤਲ ਉਹਦੇ ਪੈਰਾਂ ਦੇ ਵਿੱਚ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਉਹ ਪਿਸਤਲ ਨੂੰ ਚੱਕ ਕੇ ਉਸਦੇ ਨਾਲ ਖੇਡਣ ਲੱਗਦਾ ਹੈ ਤੇ ਉਸ ਤੋਂ ਜਿਹੜੀ ਗੋਲੀ ਚੱਲ ਜਾਂਦੀ ਹੈ, ਕਿਉਂਕਿ ਪਿਸਤਲ ਜਿਹੜਾ ਉਹ ਲੋਡ ਹੁੰਦਾ ਹੈ, ਗੋਲੀ ਉਸ ਤੋਂ ਚੱਲ ਜਾਂਦੀ ਹੈ, ਉਸਦੇ ਸਿਰ ਤੇ ਜਿਹੜੀ ਗੋਲੀ ਲੱਗ ਜਾਂਦੀ ਹੈ। ਤਾਂ ਜਦੋਂ ਆਵਾਜ਼ ਆਉਂਦੀ ਹੈ, ਮਾਪੇ ਭੱਜਦੇ ਹੋਏ ਜਾਂਦੇ ਨੇ ਤਾਂ ਕ੍ਰਿਵਮ ਮਲਹੋਤਰਾ ਜਿਹੜਾ ਕਿ ਖੂਨ ਦੇ ਨਾਲ ਲੱਥ-ਪੱਥ ਜ਼ਮੀਨ ਤੇ ਪਿਆ ਹੁੰਦਾ ਹੈ, ਜਿਸ ਤੋਂ ਬਾਅਦ ਮਾਪਿਆਂ ਦੇ ਵੱਲੋਂ ਜਿਹੜਾ ਕਿ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਉੱਥੋਂ ਉਸ ਨੂੰ ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਹੁਣ ਕ੍ਰਿਵਮ ਮਲਹੋਤਰਾ ਨੂੰ ਲੈ ਕੇ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਉਸ ਦੀ ਮੌਤ ਹੋ ਗਈ ਹੈ। ਪੂਰੇ ਮਾਮਲੇ ਦੇ ਉੱਤੇ ਜਾਣਕਾਰੀ ਦੇ ਲਈ ਸਾਡੇ ਨਾਲ ਫਿਰੋਜ਼ਪੁਰ ਤੋਂ ਜੁੜੇ ਹੋਏ ਨੇ ਬੌਬੀ ਖੁਰਾਨਾ। ਤਾਂ ਸਰ, ਕੀ ਇਹ ਪੂਰਾ ਮਾਮਲਾ ਸੀਗਾ? ਕੀ ਹੁੰਦਾ ਹੈ ਕਿ 14 ਸਾਲਾ ਬੱਚਾ ਜਿਹੜਾ ਕਿ ਪਿਸਤਲ ਦੇ ਨਾਲ ਖੇਡਣ ਲੱਗਦਾ ਹੈ ਤੇ ਉਹਦੇ ਸਿਰ ਦੇ ਵਿੱਚ ਗੋਲੀ ਵੱਜ ਜਾਂਦੀ ਹੈ?
ਮੈਂ ਦੱਸਣਾ ਇਹ ਚਾਹੁੰਦਾ ਜੀ, ਫਿਰੋਜ਼ਪੁਰ ਦੇ ਕਲੋਨੀ, ਭੁੱਲਰ ਕਲੋਨੀ ਨਾਲ ਇੱਕ ਘਰ ਦੇ ਵਿੱਚ ਵਕੀਲ ਦੇ ਬੇਟੇ ਦਾ ਜਦੋਂ ਜਾਂਦਾ ਘਰ ਦੇ ਵਿੱਚ, ਘਰ ਜਾਂਦਾ ਤੇ ਅਲਮਾਰੀ ਖੋਲਦਾ, ਅਲਮਾਰੀ ਦੇ ਵਿੱਚ ਪਈ ਹੁੰਦੀ ਪਿਸਟਲ।
ਜੀ।
ਪਿਸਟਲ ਜਦੋਂ ਪਈ ਹੁੰਦੀ, ਉਹ ਪਿਸਟਲ ਜਾ ਪੈਂਦੀ ਥੱਲੇ ਨੂੰ ਡਿੱਗ ਪੈਂਦੀ ਜੀ।
ਜੀ।
ਡਿੱਗਣ ਤੋਂ ਬਾਅਦ ਉਹ ਅਚਾਨਕ ਗੋਲੀ ਚੱਲ ਜਾਂਦੀ ਆ, ਖੇਡਣ ਲੱਗ ਪੈਂਦਾ ਉਹਦੇ ਨਾਲ ਤੇ ਉਹ ਸਿਰ ਦੇ ਵਿੱਚ ਗੋਲੀ ਵੱਜ ਜਾਂਦੀ ਹੈ।
ਜੀ।
ਗੋਲੀ ਵੱਜਣ ਤੋਂ ਬਾਅਦ ਉਹਨੂੰ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕੀਤਾ ਜਾਂਦਾ ਹੈ।
ਜੀ।
ਜਿੱਥੋਂ ਉਹਨੂੰ ਦਾਖਲ ਤੋਂ ਬਾਅਦ ਉਹਨੂੰ ਰੈਫਰ ਲੁਧਿਆਣਾ ਡੀਐਮਸੀ ਕਰ ਦਿੱਤਾ ਜਾਂਦਾ, ਜਿੱਥੇ ਉਹਦੀ ਜਾ ਕੇ ਰਾਤ ਨੂੰ ਉਹਦੀ ਮੌਤ ਹੋ ਜਾਂਦੀ ਹੈ।
ਜੀ, ਰਾਤ ਨੂੰ ਜਿਹੜਾ ਰੈਫਰ ਕੀਤਾ ਜਾਂਦਾ ਹੈ, ਮਤਲਬ ਸ਼ਾਮ ਨੂੰ ਜਿਹੜਾ ਵਾਰਦਾਤ ਹੁੰਦੀ ਹੈ, ਉਸ ਤੋਂ ਬਾਅਦ ਲੁਧਿਆਣਾ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕੀਤਾ ਜਾਂਦਾ ਹੈ ਤੇ ਉੱਥੇ ਜਿਹੜੀ ਰਾਤ ਹੀ ਉਸ ਦੀ ਮੌਤ ਹੋ ਜਾਂਦੀ ਹੈ।
ਬਿਲਕੁਲ ਜੀ, ਉਹਦੀ ਉੱਥੇ ਜਾ ਕੇ ਜਦੋਂ ਜਾਂਦੇ ਨੇ, ਉੱਥੇ ਜਾ ਕੇ ਉਹਦੀ ਮੌਤ ਹੋ ਜਾਂਦੀ ਹੈ ਤੇ ਉਹਨੂੰ ਫਿਰ ਨਿੱਜੀ ਹਸਪੀਟਲ ਤੋਂ ਲੈ ਕੇ ਵਾਪਸ ਘਰ ਰਾਤ ਨੂੰ ਆਇਆ ਜਾਂਦਾ ਹੈ। ਬਿਲਕੁਲ।
ਅੱਛਾ, ਮਤਲਬ ਜਿਹੜੀ ਮ੍ਰਿਤਕ ਦੇਹ ਹੈ ਉਹ ਇਸ ਦੀ ਕਰੀਵਮ ਦੀ ਜਿਹੜੀ ਕਿ ਘਰ ਪਹੁੰਚ ਚੁੱਕੀ ਹੈ।
ਜੀ ਬਿਲਕੁਲ ਜੀ, ਰਾਤ ਹੀ ਆ ਗਏ ਸੀ ਜੀ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਅਸੀਂ ਗੱਲਬਾਤ ਕੀਤੀ ਤਾਂ ਗੱਲਬਾਤ ਕਰਦਿਆਂ ਦੱਸਿਆ ਜਾ ਰਿਹਾ ਹੈ ਕਿ ਕ੍ਰਿਵਮ ਮਲਹੋਤਰਾ ਦੀ ਜਿਹੜੀ ਰਾਤ ਹਸਪਤਾਲ ਦੇ ਵਿੱਚ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕਿ ਪਰਿਵਾਰ ਮ੍ਰਿਤਕ ਦੇਹ ਨੂੰ ਲੈ ਕੇ ਫਿਰੋਜ਼ਪੁਰ ਚਲਾ ਗਿਆ ਹੈ। ਤਾਂ ਖੂਨ ਦੇ ਨਾਲ ਲੱਥਪੱਥ 14 ਸਾਲਾ ਕ੍ਰਿਵਮ ਮਲਹੋਤਰਾ ਜਦੋਂ ਜ਼ਮੀਨ ਤੇ ਡਿੱਗਿਆ ਹੁੰਦਾ ਹੈ, ਘਰ ਦੇ ਭੱਜਦੇ ਹੋਏ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਜਿਹੜਾ ਕਿ ਕਰਵਾਇਆ ਜਾਂਦਾ ਹੈ। ਉਸ ਤੋਂ ਬਾਅਦ ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਉੱਥੇ ਜਿਹੜੀ ਕਿ ਉਸ ਦੀ ਮੌਤ ਹੋ ਜਾਂਦੀ ਹੈ। ਜਦੋਂ ਕ੍ਰਿਵਮ ਅਲਮਾਰੀ ਤੋਂ ਕੱਪੜੇ ਕੱਢਣ ਦੇ ਲਈ ਜਾਂਦਾ ਹੈ ਤਾਂ ਉੱਥੇ ਉਸਦੇ ਪਿਤਾ ਦਾ ਪਿਸਤਲ ਵੀ ਪਿਆ ਹੁੰਦਾ ਹੈ। ਪਿਸਤਲ ਜਿਹੜਾ ਕਿ ਉਸਦੇ ਪੈਰਾਂ ਦੇ ਵਿੱਚ ਡਿੱਗ ਜਾਂਦਾ ਹੈ, ਉਸ ਪਿਸਤਲ ਨੂੰ ਚੱਕਦਾ ਹੈ ਤੇ ਪਿਸਤਲ ਦੇ ਨਾਲ ਖੇਡਣ ਲੱਗਦਾ ਹੈ ਤੇ ਉਸ ਤੋਂ ਜਿਹੜੀ ਗੋਲੀ ਚੱਲ ਜਾਂਦੀ ਹੈ, ਗੋਲੀ ਜਿਹੜੀ ਕਿ ਉਸਦੇ ਸਿਰ ਦੇ ਵਿੱਚ ਲੱਗਦੀ ਹੈ, ਜਿਸ ਤੋਂ ਬਾਅਦ ਜਦੋਂ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਉੱਥੋਂ ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਉੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ।